ਹੁਣ 10 ਮਿੰਟ ਵਾਸਤੇ Bhai Gurdeep Singh ji Khalsa ਆਪ ਜੀ ਦੇ ਨਾਲ ਸਨਮੁਖ ਹੋ ਰਹੇ ਹਨ। ਬੜੇ ਪ੍ਰੇਮ ਸਹਿਤ ਆਪ ਜੀ ਇਹਨਾਂ ਕੋਲੋਂ ਵਿਚਾਰ ਸਰਵਣ ਕਰਕੇ ਲਾਭ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਿਆਨ ਦੇ ਸਮੁੰਦਰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਗੋਦ ਵਿੱਚ ਬੈਠੀ ਗੁਰੂ ਮਹਾਰਾਜ ਦੀ ਸਾਜੀ ਨਵਾਜੀ ਸੰਗਤ ਜੀ, ਆਓ ਫਿਰ ਤੇ ਗੱਜ ਵੱਜ ਕੇ ਫਤਿਹ ਨਾਲ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਦੁਨੀਆ ਵਿੱਚ ਨਾ 4200 ਤੋਂ ਵੱਧ ਧਰਮ ਆ। ਆਪਾਂ ਸ਼ਾਇਦ ਚਾਰ ਹੀ ਸੁਣੇ ਹੋਣਗੇ, ਪਰ 4200 ਤੋਂ ਵੱਧ ਧਰਮ ਆ ਤੇ 4200 ਧਰਮਾਂ ਦੇ ਕਈ ਅਣਗਿਣਤ ਗ੍ਰੰਥ ਆ। ਤੇ ਅੱਜ ਤੱਕ ਤੁਸੀਂ ਕਦੀ ਵੀ ਨਹੀਂ ਸੁਣਿਆ ਹੋਏਗਾ ਵੀ ਕੋਈ ਕਦੀ ਕਿਸੇ ਗ੍ਰੰਥ ਨੂੰ ਇੰਨੀ ਗੱਲ ਕਹਿੰਦਾ ਹੋਇਆ ਵੀ ਧੰਨ ਧੰਨ ਰਮਾਇਣ ਜਾਂ ਧੰਨ ਧੰਨ ਬਾਈਬਲ ਜਾਂ ਧੰਨ ਧੰਨ ਕੁਰਾਨ। ਪਰ ਦੁਨੀਆ ਦੇ ਇਕਲੌਤੇ ਗ੍ਰੰਥ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਹੀ ਹਨ, ਜਿਨ੍ਹਾਂ ਨੂੰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਿਹਾ ਜਾਂਦਾ, ਕਿਉਂਕਿ ਸਾਡੀ ਪਹਿਲੀ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸਾਨੂੰ ਸਾਰਿਆਂ ਨੂੰ ਸ਼ਬਦ ਗੁਰੂ ਦਾ ਸਮਝਣ ਦੀ ਜਿਹੜੀ ਕੀ ਆ ਆਗਿਆ ਬਖਸ਼ੀ ਆ ਕਿ ਆਪਾਂ ਗੁਰੂ ਸ਼ਬਦ ਆ, ਸਿੱਖ ਦਾ ਗੁਰੂ ਸ਼ਬਦ ਆ। ਪਰ ਅਫਸੋਸ ਅੱਜ ਕੱਲ੍ਹ ਸਿੱਖਾਂ ਨੇ ਦੇਹਧਾਰੀ ਗੁਰੂ ਪਖੰਡੀ ਵੇਲੜ ਸਾਧਾਂ ਨੂੰ ਬਣਾ ਲਿਆ। ਕਿਉਂ? ਕਿਉਂਕਿ ਅਸੀਂ ਬਾਣੀ ਤੋਂ ਟੁੱਟ ਚੁੱਕੇ ਹਾਂ। ਜਿਵੇਂ ਕਿ ਗੁਰੂ ਮਹਾਰਾਜ ਆਖਦੇ ਆ ਕਿ ਪਵਨ ਆਰੰਭ ਸਤਿਗੁਰ ਮਤ ਵੇਲਾ, ਸ਼ਬਦ ਗੁਰੂ ਸੁਰਤ ਧਨ ਚੇਲਾ। ਸਾਡਾ ਸਿੱਖਾਂ ਦਾ ਗੁਰੂ ਪਿਆਰਿਓ ਸਿਰਫ ਤੋਂ ਸਿਰਫ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆ। ਪਰ ਅਫਸੋਸ ਦੀ ਗੱਲ, ਜਦੋਂ ਗੁਰੂ ਪਿਆਰਿਓ ਕਿਤੇ ਬੇਅਦਬੀ ਹੁੰਦੀ ਆ ਨਾ, ਤੇ ਮੇਰੇ ਖਿਆਲ ਨਾਲ ਸਾਨੂੰ ਬੜਾ ਦੁੱਖ ਲੱਗਦਾ ਤੇ ਬੜਾ ਮਨ 'ਚ ਆਕਰੋਸ਼ ਵੀ ਆਉਂਦਾ ਤੇ ਕ੍ਰੋਧ ਵੀ ਹੁੰਦਾ ਵੀ ਆਪਾਂ ਉਹ ਬੰਦੇ ਨੂੰ ਜਾਨੋਂ ਮਾਰ ਦਈਏ ਜਾਂ ਉਹਨੂੰ ਨਿਸਤਾ ਨਾਬੂਦ ਕਰ ਦਈਏ ਵੀ ਉਹਨੇ ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰ ਦਿੱਤੀ। ਪਰ ਬੜੇ ਅਫਸੋਸ ਦੀ ਗੱਲ ਆ ਗੁਰੂ ਪਿਆਰਿਓ, ਆਪਾਂ ਖੁਦ ਸਿੱਖ ਹੋ ਕੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬੇਅਦਬੀ ਰੋਜ਼ਾਨਾ ਸਵੇਰੇ ਸ਼ਾਮ ਕਰਦੇ ਹਾਂ। ਕਿਉਂ? ਕਿਉਂਕਿ ਜਦੋਂ ਗੁਰੂ ਪਿਆਰਿਓ ਆਪਾਂ ਗੁਰਬਾਣੀ ਪੜ੍ਹਾਂਗੇ ਨਾ, ਕਿਸੇ ਵੀ ਗੁਰੂ ਨੇ ਨਹੀਂ ਆਖਿਆ ਕਿ ਮੇਰੀ ਫੋਟੋ ਪੂਜੋ, ਮੇਰੀ ਮੂਰਤੀ ਬਣਾਓ, ਮੈਂ ਤੁਹਾਨੂੰ ਮੁੰਡੇ ਦੇ ਦਿਆਂਗਾ ਤੇ ਮੈਂ ਤੁਹਾਨੂੰ ਦੌਲਤ ਸ਼ੋਹਰਤ ਬਖਸ਼ ਦਿਆਂਗਾ ਜਾਂ ਤੰਦਰੁਸਤੀਆਂ ਬਖਸ਼ ਦਿਆਂਗਾ। ਜਦੋਂ ਆਪਾਂ ਗੁਰਬਾਣੀ ਪੜ੍ਹਾਂਗੇ ਤੇ ਗੁਰੂਆਂ ਨੇ ਖੁਦ ਵੀ ਉਸ ਅਕਾਲ ਪੁਰਖ ਪਰਮਾਤਮਾ ਤੋਂ ਸਿਰਫ ਨਾਮ ਦੀ ਦਾਤ ਮੰਗੀ ਆ, ਸਬਰ ਸੰਤੋਖ ਮੰਗਿਆ ਆ। ਪਰ ਅਫਸੋਸ ਦੀ ਗੱਲ ਇਹ ਆ ਕਿ ਅੱਜ ਕੱਲ੍ਹ ਭੁੱਲੇ ਭਟਕੇ ਅੰਮ੍ਰਿਤਧਾਰੀ ਵੀ ਜਾਂ ਭੁੱਲੇ ਭਟਕੇ ਸਿੱਖ ਜਾ ਕੇ ਗ੍ਰੰਥੀ ਸਿੰਘ ਕੋਲੋਂ ਅਰਦਾਸਾਂ ਕਰਵਾਉਂਦੇ ਆ ਵੀ ਸਾਡੇ ਘਰ ਮੁੰਡਾ ਹੋਵੇ, ਤੇ ਉੱਤੋਂ ਗ੍ਰੰਥੀ ਸਿੰਘ ਵੀ ਪਤਾ ਨਹੀਂ ਕਿਹੋ ਜਿਹੀ ਮੱਤ ਲਈ ਫਿਰਦੇ ਆ, ਉਹ ਵੀ ਉਹਨਾਂ ਨੂੰ ਸਮਝਾਉਣ ਦੀ ਬਜਾਏ ਤੇ ਅਰਦਾਸ ਕਰ ਦਿੰਦੇ ਆ ਵੀ ਜਦੋਂ ਕਿ ਸਾਡੇ ਗੁਰੂਆਂ ਨੇ ਮੁੰਡਿਆਂ ਤੇ ਕੁੜੀਆਂ ਵਿੱਚ ਕੋਈ ਭੇਦਭਾਵ ਸਮਝਿਆ ਹੀ ਨਹੀਂ ਆ। ਗੁਰੂ ਪਿਆਰਿਓ, ਦੁਨੀਆ ਦੇ ਹਰ ਗ੍ਰੰਥ ਵਿੱਚ, ਮੈਂ ਬੀਬੀਆਂ ਨੂੰ ਇੱਕ ਗੱਲ ਸਮਝਾਉਣਾ ਕਰਾਂਗਾ ਕਿ ਦੁਨੀਆ ਦੇ ਹਰ ਗ੍ਰੰਥ ਵਿੱਚ ਸਾਡੀਆਂ ਧੀਆਂ ਭੈਣਾਂ ਨੂੰ, ਹਰ ਇੱਕ ਔਰਤ ਨੂੰ ਬੜੇ ਨੀਵੇਂ ਦਰਜੇ ਦਾ ਦੱਸਿਆ ਗਿਆ। ਕਿਤੇ ਅਪਵਿੱਤਰ ਲਿਖਿਆ, ਕਿਤੇ ਉਹਨਾਂ ਕਿਹਾ ਕਿ ਇਹ ਸ਼ੈਤਾਨ ਦੀ ਪੁੱਤਰੀ ਆ, ਤੇ ਕਿਤੇ ਉਹਨਾਂ ਕਿਹਾ ਵੀ ਇਹ ਜਿਹੜੀਆਂ ਔਰਤ ਆ, ਇਹ ਜਿਹੜੀ ਬੰਦੇ ਦੀ ਸੇਵਾ ਲਈ ਪੈਦਾ ਹੋਈ ਆ। ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਐਸੇ ਗੁਰੂ ਹਨ ਜਿਨ੍ਹਾਂ ਨੇ ਕਿਹਾ ਕਿ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਪਰ ਅਫਸੋਸ, ਸਾਡੀਆਂ ਹੀ ਬੀਬੀਆਂ ਵਿਹਲੜ ਪਖੰਡੀ ਨਿਕੰਮੇ ਸਾਧਾਂ ਦੇ ਜਾ ਕੇ ਭਾਂਡੇ ਧੋਂਦੀਆਂ ਤੇ ਸੇਵਾ ਕਰਦੀਆਂ, ਪਰ ਬਾਣੀ ਨਹੀਂ ਪੜ੍ਹਦੀਆਂ, ਬਾਣੀ ਨਾਲ ਨਹੀਂ ਜੁੜੇ। ਰਹੀ ਗੱਲ, ਆਪਾਂ ਪੱਥਰ ਪੂਜਾ 'ਚ ਪੈ ਗਏ, ਆਪਾਂ ਖੁਦ ਗੁਰੂਆਂ ਦੀ ਬੇਅਦਬੀ ਕਰਨ ਲੱਗ ਪਏ। ਜਦੋਂ ਕਿ ਗੁਰੂਆਂ ਨੇ ਕਿਹਾ ਪਾਥਰ ਪੂਜੇ ਮੁਗਧ ਗਵਾਰ, ਕਿ ਮੂਰਖ ਤੇ ਭਟਕੇ ਹੋਏ ਲੋਕ ਜਿਹੜੇ ਆ ਪੱਥਰ ਪੂਜਾ ਕਰਦੇ ਆ। ਅਫਸੋਸ, ਅਸੀਂ ਉਹਨਾਂ ਗੁਰੂਆਂ ਦੇ ਅੱਗੇ ਜੋਤਾਂ ਜਗਾਉਣ ਲੱਗ ਪਏ, ਧੂਫਾਂ ਧਰਨ ਲੱਗ ਪਏ, ਜਿਨ੍ਹਾਂ ਗੁਰੂਆਂ ਨੇ ਆਖਿਆ ਸੀ ਕਿ ਪਾਖਾਨ ਗੜ੍ਹ ਕੈ ਮੂਰਤ ਕੀਨੀ, ਦੇਖੇ ਛਾਤੀ ਪਾਉ, ਤੇ ਜੇ ਇਹ ਮੂਰਤ ਸਾਚੀ ਹੈ ਤਾਂ ਉਹ ਗੜਨਹਾਰੇ ਠਾਉ। ਉਹ ਸਤਿਗੁਰ ਸੱਚੇ ਪਾਤਸ਼ਾਹ ਤੇ ਕਮਲੇ ਹੋਏ ਸਮਝਾਉਂਦੇ ਪਏ ਆ ਵੀ ਤੁਸੀਂ ਜਿਸ ਮੂਰਤੀ ਨੂੰ ਕਹਿੰਦੇ ਪਏ ਜੇ ਇਹ ਸਭ ਕੁਝ ਦਿੰਦੀ ਆ, ਦਾਤਾਂ ਦਿੰਦੀ ਆ, ਤੇ ਜੇਕਰ ਇਸ ਮੂਰਤ ਵਿੱਚ ਕੋਈ ਸ਼ਕਤੀ ਹੁੰਦੀ ਤੇ ਇਹ ਮੂਰਤੀ ਬਣਾਉਣ ਵਾਲੇ ਨੂੰ ਖਾ ਜਾਂਦੀ, ਕਿਉਂਕਿ ਮੂਰਤੀ ਬਣਾਉਣ ਵਾਲਾ ਇਹਦੀ ਪਿੱਠ ਤੇ ਚੜ੍ਹਿਆ, ਇਹਦੀ ਛਾਤੀ ਤੇ ਚੜ੍ਹਿਆ, ਇਹ ਤੇ ਛੈਣੀ ਹਥੌੜਾ ਚਲਾਇਆ। ਪਰ ਅਫਸੋਸ, ਅਸੀਂ ਗੁਰਬਾਣੀ ਨਹੀਂ ਪੜ੍ਹੀ, ਅਸੀਂ ਆਪਣੇ ਗੁਰੂਆਂ ਨੂੰ ਨਹੀਂ ਪੜ੍ਹਿਆ, ਅਸੀਂ ਪਖੰਡਾਂ 'ਚ ਪੈ ਗਏ, ਅੰਧ ਵਿਸ਼ਵਾਸਾਂ 'ਚ ਪੈ ਗਏ, ਕਰਮ ਕਾਂਡਾਂ 'ਚ ਪੈ ਗਏ। ਸਤਿਗੁਰ ਸੱਚੇ ਪਾਤਸ਼ਾਹ ਆਖਦੇ ਆ, ਗੁਰੂ ਪਿਆਰਿਓ, ਦੇਵੀ ਦੇਵਾ ਪੂਜੀਐ ਕਿਆ ਮੰਗੇ ਕਿਆ ਦੇਈ। ਸਤਿਗੁਰ ਸੱਚੇ ਪਾਤਸ਼ਾਹ ਆਖਦੇ, ਜਿਨ੍ਹਾਂ ਦੇਵੀ ਦੇਵਤਿਆਂ ਨੂੰ ਤੁਸੀਂ ਪੂਜਦੇ ਹੋ, ਇਹਨਾਂ ਕੋਲ ਕੁਝ ਨਹੀਂ ਆ, ਇਹ ਵੀ ਉਸ ਅਕਾਲ ਪੁਰਖ ਪਰਮਾਤਮਾ ਨੂੰ ਪੂਜਦੇ ਆ, ਤੇ ਆਪਾਂ ਵਿੱਚ ਕੋਈ ਕਿਉਂ ਵਿਚੋਲਾ ਪਾਉਣਾ, ਜਦੋਂ ਸਾਡੇ ਗੁਰੂਆਂ ਨੇ ਸਾਨੂੰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਿੱਤੇ ਆ, ਜਿਹਨੂੰ ਪੜ੍ਹ ਕੇ ਆਪਾਂ ਆਪਣਾ ਜੀਵਨ ਸਫਲਾ ਕਰ ਸਕਦੇ ਆ। ਪਰ ਬੜੇ ਅਫਸੋਸ ਦੀ ਗੱਲ ਆ, ਆਪਾਂ ਗੁਰੂਆਂ ਅੱਗੇ ਜੋਤਾਂ, ਧੂਫਾਂ, ਅਗਰਬੱਤੀਆਂ, ਫੋਟੋਆਂ, ਜਿਹੜੀ ਕਿ ਫੋਟੋ ਦੀ ਰੀਤ ਹੈ ਗੁਰੂ ਪਿਆਰਿਓ, ਉਹ 1935 ਤੋਂ ਸ਼ੁਰੂ ਹੋਈ ਸੀ, ਕਿਉਂਕਿ ਜਿਹੜੀ ਗੁਰੂ ਨਾਨਕ ਪਾਤਸ਼ਾਹ ਦੀ ਤਸਵੀਰ ਆ, ਉਹ ਸੋਭਾ ਸਿੰਘ ਨੇ ਖੁਦ ਆਪਣੀ ਤਸਵੀਰ ਹੀ ਜਿਹੜੀ ਕੀ ਆ ਨਾਨਕ ਪਾਤਸ਼ਾਹ ਨੂੰ ਸਮਰਪਿਤ ਕਰ ਦਿੱਤੀ, ਕਿ ਉਹ ਸੋਚਦਾ ਸੀ ਕਿ ਮੇਰੇ ਵਰਗੇ ਸੀ ਸਨ ਗੁਰੂ ਨਾਨਕ ਦੇਵ ਪਾਤਸ਼ਾਹ। ਪਰ ਅੱਜ ਸਾਡੇ ਘਰਾਂ ਵਿੱਚ ਗੁਰਬਾਣੀ ਦੀਆਂ ਪੰਕਤੀਆਂ ਨਾ ਕੋਈ ਪੜ੍ਹਦਾ, ਨਾ ਕੋਈ ਸੁਣਦਾ। ਉੱਤੋਂ ਲੋਕ, ਮੈਂ ਕਹਿੰਦਾ ਆ ਕਿ ਜਿਵੇਂ ਕਿ ਕੋਈ ਰਾਗੀ ਸਿੰਘ ਆ ਗਿਆ, ਉਹ ਕੋਈ ਕਰ ਗਿਆ ਆਪਣਾ ਸ਼ਬਦ ਗਾਉਂਦਾ ਪਿਆ ਆ, ਤੇ ਉਹ ਲੋਕੀ ਕਹਿੰਦੇ ਜੀ ਬੜਾ ਮਜ਼ਾ ਆ ਗਿਆ ਸਾਨੂੰ ਤੇ ਆਨੰਦ ਹੀ ਬੱਝ ਗਿਆ। ਤੇ ਜਦੋਂ ਉਹਨਾਂ ਨੇ ਪੁੱਛੀਏ ਕਿ ਭਾਈ ਇਹ ਜਿਹੜਾ ਸ਼ਬਦ ਉਹ ਬੋਲ ਕੇ ਗਿਆ, ਇਹਦਾ ਅਰਥ ਕੀ ਆ, ਉਹ ਸਾਨੂੰ ਪਤਾ ਹੀ ਨਹੀਂ ਹੁੰਦਾ।
ਫਿਰ ਆਨੰਦ ਕਾਹਦਾ ਬੱਝ ਗਿਆ? ਇਕੱਲਾ ਢੋਲਕੀਆਂ ਛਾਣੇ ਆਨੰਦ ਬੱਝ ਗਿਆ, ਜਦੋਂ ਸਾਨੂੰ ਪਤਾ ਹੀ ਨਹੀਂ ਲੱਗਾ ਕਿ ਉਹ ਬੋਲ ਕੇ ਕੀ ਗਿਆ, ਉਹਦਾ ਅਰਥ ਕੀ ਆ। ਇਹ ਤੇ ਉਹ ਹਿਸਾਬ ਹੋ ਗਿਆ ਕਿ ਕੋਈ ਅੰਗਰੇਜ਼ ਆਇਆ ਤੇ ਉਹ ਅੰਗਰੇਜ਼ੀ 'ਚ ਕੋਈ ਗੱਲਾਂ ਕਰ ਗਿਆ, ਸਾਨੂੰ ਸਮਝ ਕੋਈ ਲੱਗੀ ਨਹੀਂ ਤੇ ਬਸ ਜੀ ਵਾਹ ਜੀ ਵਾਹ, ਬੜਾ ਵਧੀਆ ਬੋਲ ਗਿਆ। ਇਹਦਾ ਮਤਲਬ ਕੀ ਆ? ਕਿਉਂਕਿ ਅਸੀਂ ਭਟਕ ਚੁੱਕੇ ਆ। ਗੁਰੂ ਪਿਆਰੇ, ਇੱਕ ਛੋਟੀ ਜਿਹੀ ਗੱਲ ਸਮਝਾਵਾਂਗਾ ਵੀ ਦੇਖੋ, ਜਿਵੇਂ ਕਿ ਬੱਚੇ ਸਕੂਲ ਭੇਜਦੇ ਆ ਆਪਾਂ, ਹਨਾ? ਬੱਚੇ ਸਕੂਲ ਚਲ ਗਿਆ, ਉਹ ਬੱਚਾ ਸਕੂਲੇ ਜਾ ਕੇ ਜਿਹੜੇ ਕੀ ਕਿਤਾਬਾਂ ਦਿੱਤੀਆਂ ਆ ਉਹ ਪੜ੍ਹੇ ਨਾ, ਤੇ ਉਹਨਾਂ ਕਿਤਾਬਾਂ ਨੂੰ ਮੱਥਾ ਟੇਕੀ ਜਾਵੇ ਤੇ ਪੈਸੇ ਚੜ੍ਹਾਈ ਜਾਵੇ ਤੇ ਸਤਿਕਾਰ ਕਰੀ ਜਾਵੇ, ਤੇ ਕੀ ਉਹ ਬੱਚਾ ਸਾਲ ਬਾਅਦ ਪਾਸ ਹੋ ਜਾਊਗਾ? ਕਦੀ ਨਹੀਂ ਹੋ ਸਕਦਾ, ਕਿਉਂਕਿ ਉਹਨੇ ਜਦੋਂ ਪੇਪਰ ਹੋਣੇ ਉਹਨੇ ਕੁਛ ਪੜ੍ਹਿਆ ਹੀ ਨਹੀਂ ਹੈ, ਉਹਨੇ ਕਦੀ ਖੋਲ੍ਹ ਕੇ ਨਹੀਂ ਵੇਖਿਆ। ਤੇ ਉਹ ਹਿਸਾਬ ਸਾਡਾ ਆ, ਅਸੀਂ ਆਪਣੀ ਜ਼ਿੰਦਗੀ ਚੋਂ, ਅਸੀਂ ਆਪਣੇ ਕਾਰੋਬਾਰ ਚੋਂ, ਅਸੀਂ ਆਪਣੇ ਹਰ ਇੱਕ ਪਾਸਿਓਂ ਅਸਫਲ ਹੋ ਚੁੱਕੇ ਹਾਂ, ਅਸੀਂ ਹਾਰ ਚੁੱਕੇ ਹਾਂ ਜ਼ਿੰਦਗੀ ਚੋਂ। ਕਿਉਂ? ਕਿਉਂਕਿ ਅਸੀਂ ਕਦੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਖੋਲ੍ਹ ਕੇ ਨਹੀਂ ਵੇਖਦੇ। ਕੁਝ ਤੇ ਡਰਦੇ ਨਾਲ ਹੀ ਨਹੀਂ ਵੇਖਦੇ ਕਿ ਮੈਂ ਤੇ ਖਰੇ ਉਹ ਬੜਾ ਤਕੜਾ ਪਾਪੀ ਆ, ਜਾਂ ਉਹ ਤਾਂ ਕਹਿੰਦੇ ਮੈਂ ਤਾਬੇ ਤੇ ਬਹਿਣਾ ਹੀ ਨਹੀਂ ਆ। ਪਤਾ ਨਹੀਂ ਕਿਹੋ ਜਿਹੇ ਵਹਿਮ ਭਰਮ ਜਿਨ੍ਹਾਂ ਚੋਂ ਗੁਰੂਆਂ ਨੇ ਕੱਢਿਆ, ਅਸੀਂ ਪੈ ਗਏ। ਗੁਰੂਆਂ ਨੇ ਜਾਤ ਪਾਤ ਚੋਂ ਕੱਢਿਆ, ਪਰ ਅਫਸੋਸ ਦੀ ਗੱਲ ਕੁਝ ਕੁ ਮੂਰਖ ਲੋਕ ਮਜ਼੍ਹਬੀ ਸਿੱਖ, ਗੁਰੂ ਪਿਆਰੇ ਕੋਈ ਜਾਤ ਨਹੀਂ ਆ, ਤੇ ਮਜ਼੍ਹਬੀ ਸਿੱਖ ਸਿਰਫ ਉਹ ਆ ਜਿਹਨੇ ਅੰਮ੍ਰਿਤਪਾਨ ਕੀਤਾ ਆ, ਜਿਹਨੇ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਵਿਚਾਰਧਾਰਾ ਤੇ ਪਹਿਰਾ ਦੇ ਰਿਹਾ। ਪਰ ਬੜੇ ਅਫਸੋਸ ਦੀ ਗੱਲ, ਅੱਜ ਕੱਲ੍ਹ ਜਣਾ ਖਣਾ ਉਹ ਕਹਿ ਵੀ ਘੋਨਾ ਮੋਨਾ ਕਹੀ ਜਾਂਦਾ ਮੈਂ ਮਜ਼੍ਹਬੀ ਸਿੱਖ, ਮੈਂ ਰੰਗਰੇਟਾ ਆ। ਉਹ ਭਾਈ ਰੰਗਰੇਟਾ ਇੱਕ ਕਿਤਾਬ ਸੀ ਜਿਹੜਾ ਬਾਬਾ ਜੀਵਨ ਸਿੰਘ ਨੇ ਉਹ ਕੰਮ ਕੀਤਾ, ਉਹ ਜ਼ੋਹਰ ਵਿਖਾਇਆ, ਉਹਨਾਂ 'ਚ ਉਹ ਕਲਾ ਸੀ, ਸਾਡੇ 'ਚ ਹੈਗੀ ਆ? ਕਿਸੇ 'ਚ ਹੀ ਹੈ ਨਹੀਂ। ਬਸ ਆਪਾਂ ਗੁਰੂ ਮਹਾਰਾਜ ਦਾ ਨਾਮ ਕਹਿ ਲਈਏ ਵੀ ਬਦਨਾਮ ਕਰਨ ਦੇ ਤੁਲੇ ਹੋਏ ਆ। ਬਾਬਾ ਜੀਵਨ ਸਿੰਘ ਮਹਾਰਾਜ ਨੇ ਇੰਨਾ ਵੱਡਾ ਜਿਹੜਾ ਕੀ ਕੰਮ ਕੀਤਾ, ਗੁਰੂ ਪਾਤਸ਼ਾਹ ਨੇ ਗਲ ਨਾਲ ਲਾਇਆ ਕਿ ਸਾਡੇ ਕਰਤੂਤਾਂ ਵੇਖ ਕੇ ਸਾਨੂੰ ਕੋਈ ਗੁਰੂ ਮਹਾਰਾਜ ਨੂੰ ਗਲ ਨਾਲ ਲਾਉਣਗੇ, ਭਾਵੇਂ ਅਸੀਂ ਅੰਮ੍ਰਿਤ ਪਾਣੀ ਕੀਤਾ ਆ। ਅਸੀਂ ਵੇਖਦੇ ਆ ਝੂਠ, ਮੱਕਾਰੀ, ਬੇਈਮਾਨੀ, 10-10 ਰੁਪਏ 'ਚ ਅਸੀਂ ਇੰਨੇ ਲੋਕੀ ਗਿਰ ਚੁੱਕੇ ਆ ਕਿ ਪਤਾ ਹੀ ਨਹੀਂ ਸਾਨੂੰ ਕਿ ਅਸੀਂ ਧੋਖਾ ਧੜੀ ਕਰਨ ਲੱਗਿਆ ਵਹਿੰਦੇ ਹੀ ਨਹੀਂ ਆ ਕਿ ਗੁਰੂਆਂ ਨੇ ਕੀ ਕਿਹਾ ਸੀ, ਗੁਰੂਆਂ ਦੇ ਸਿਧਾਂਤ ਕੀ ਸੀ, ਗੁਰੂ ਗੋਬਿੰਦ ਸਿੰਘ ਦੇ 52 ਹੁਕਮ ਕੀ ਸੀ, ਸਾਨੂੰ ਕੁਝ ਨਹੀਂ ਪਤਾ। ਅਸੀਂ ਪੜ੍ਹਦੇ ਨਹੀਂ ਗੁਰਬਾਣੀ, ਕੋਈ ਗੁਰਬਾਣੀ ਨਾਲ ਸਾਡਾ ਦੂਰ ਦੂਰ ਤੱਕ ਵਾਸਤਾ ਹੀ ਨਹੀਂ ਆ। ਗੁਰੂਆਂ ਨੇ ਆਖਿਆ ਆ, ਹਿੰਦੂ ਅੰਨ੍ਹਾ ਤੁਰਕੂ ਕਾਣਾ, ਦੋਹਾਂ ਤੇ ਗਿਆਨੀ ਸਿਆਣਾ, ਹਿੰਦੂ ਪੂਜੇ ਦੇਹਰਾ ਮੁਸਲਮਾਨ ਮਸੀਤੀ, ਨਾਮੇ ਸੋਈ ਸੇਵਿਆ ਜਾਂ ਨਾ ਦੇਹਰਾ ਨਾ ਮਸੀਤੀ। ਗੁਰੂ ਪਿਆਰਿਓ, ਹਿੰਦੂ ਉਹ ਨਹੀਂ ਆ ਜਿਹੜਾ ਮੋਨਾ ਘੋਨਾ ਮੰਦਰ 'ਚ ਜਾ ਰਿਹਾ ਆ, ਉਹ ਵੀ ਹਿੰਦੂ ਆ ਜਿਹੜਾ ਅੰਮ੍ਰਿਤ ਛਕ ਕੇ ਤੇ ਪੱਥਰ ਪੂਜਾ ਕਰ ਰਿਹਾ ਆ, ਪਖੰਡ ਕਰ ਰਿਹਾ ਆ, ਵਰਤ ਰੱਖ ਰਿਹਾ ਆ ਜਾਂ ਸ਼ਰਾਧ ਮਨਾ ਰਿਹਾ ਆ। ਹਿੰਦੂ ਉਹ ਆ ਜਿਹੜਾ ਪਖੰਡਾਂ ਨੂੰ, ਅੰਧ ਵਿਸ਼ਵਾਸਾਂ ਨੂੰ ਪਹਿਰਾ ਦਿੰਦਾ ਆ, ਜਿਹੜਾ ਜਾਤ ਪਾਤ ਤੇ ਪਹਿਰਾ ਦਿੰਦਾ ਆ। ਤੇ ਅੱਜ ਜੇਕਰ ਗੁਰੂ ਮਹਾਰਾਜ ਹੁੰਦੇ ਤੇ ਸ਼ਾਇਦ ਉਹ ਹਿੰਦੂ ਦੀ ਜਗ੍ਹਾ ਸਿੱਖ ਨੂੰ ਅੰਨ੍ਹਾ ਕਹਿ ਦਿੰਦੇ, ਜੋ ਸਾਡੇ ਹਾਲਾਤ ਬਣ ਚੁੱਕੇ ਆ। ਗੁਰੂਆਂ ਨੇ ਤੁਹਾਨੂੰ ਆਖਿਆ ਵੀ ਸਿਆਣਾ ਬੰਦਾ ਉਹ ਆ ਜਿਹੜਾ ਬੰਦਾ ਅਕਾਲ ਪੁਰਖ ਪ੍ਰਮਾਤਮਾ ਨੂੰ ਸਮਝ ਚੁੱਕਿਆ। ਕਿਹੜਾ ਅਕਾਲ ਪੁਰਖ ਪ੍ਰਮਾਤਮਾ? ਉਹਦੀ ਕੋਈ ਮੂਰਤ ਥੋੜ੍ਹੀ ਆ। ਜਪਜੀ ਸਾਹਿਬ ਆਪਾਂ ਰੋਜ਼ ਪੜ੍ਹਦੇ ਆ, ਕਿੰਨਾ ਕੁ ਅਮਲ ਕਰ ਲਿਆ? ਅਕਾਲ ਮੂਰਤ ਉਸ ਦੀ ਕੋਈ ਮੂਰਤੀ ਨਹੀਂ ਹੈਗੀ। ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਈ। ਉਸ ਪਰਮਾਤਮਾ ਨੂੰ ਕੋਈ ਬਣਾ ਹੀ ਨਹੀਂ ਸਕਦਾ। ਪਰ ਕਿਹੜੀਆਂ ਇਹ ਮੂਰਤੀਆਂ ਬਣਾਈ ਜਾ ਰਹੇ ਮੂਰਖ ਲੋਕ, ਤੇ ਮੂਰਖ ਲੋਕ ਉਹ ਮੂਰਤੀਆਂ ਨੂੰ ਪੂਜੀ ਜਾ ਰਹੇ ਆ। ਮੈਂ ਨਹੀਂ ਕਹਿੰਦਾ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਖਦੇ ਆ। ਮੈਂ ਇੱਕ ਦਿਨ ਗੁਰਬਾਣੀ ਪੜ੍ਹ ਰਿਹਾ ਗੁਰੂ ਪਿਆਰਿਓ, ਉਸ ਤੋਂ ਬਾਅਦ ਮੈਂ ਨਾ ਵਿਗਿਆਨਿਕ ਸੋਚ ਵੀ ਰੱਖਦਾ ਥੋੜ੍ਹੀ ਜਿਹੀ। ਮੈਂ ਦੇਖਿਆ ਕਿ ਸਭ ਤੋਂ ਪਹਿਲੇ ਜੇਕਰ ਕਿਸੇ ਨੇ ਸਪੇਸ ਵਿੱਚ ਦੇਖਿਆ ਨਾ, ਤੇ ਉਹ ਗਲੈਲੀਓ ਆ। 400 ਸਾਲ ਪਹਿਲੇ, 400 ਸਾਲ ਪਹਿਲੇ ਜੇਕਰ ਕਿਸੇ ਨੇ ਕੋਈ ਉੱਨਤ ਦੂਰਬੀਨ ਬਣਾ ਕੇ ਤੇ ਸਪੇਸ ਵਿੱਚ, ਬ੍ਰਹਿਮੰਡ ਵਿੱਚ ਝਾਤੀ ਮਾਰੀ, ਤੇ ਉਹਨੇ ਸਾਨੂੰ ਦੱਸਿਆ ਕਿ ਨੌ ਗ੍ਰਹਿ ਆ ਜਾਂ ਇੱਦਾਂ ਆ, ਜਾਂ ਕੁਛ ਵੀ ਲਾ ਲਓ, ਜਿੰਨੀ ਵੀ ਮਾਨਵਤਾ ਨੂੰ ਜਾਣਕਾਰੀ ਦਿੱਤੀ। ਪਰ ਅਫਸੋਸ ਦੀ ਗੱਲ ਆ, ਉਹ ਤੋਂ ਵੀ ਪਹਿਲੇ ਸਾਡੇ ਗੁਰੂ ਨਾਨਕ ਪਾਤਸ਼ਾਹ ਨੇ ਵੇਖਿਆ। ਪਰ ਤੁਹਾਨੂੰ ਪਤਾ, ਇਹੋ ਲੇਖਾ ਨਾ ਜਾਣੈ ਕੋਏ, ਬਹੁਤਾ ਕਹੀਐ ਬਹੁਤਾ ਹੋਏ। ਉਹ ਅੱਜ ਵਿਗਿਆਨੀ ਕਹਿੰਦੇ ਪਏ ਆ ਕਿ ਬ੍ਰਹਿਮੰਡ ਦਾ ਕੋਈ ਅੰਤ ਨਹੀਂ ਪਾ ਸਕਦਾ, ਬ੍ਰਹਿਮੰਡ ਦੇ ਬਾਰੇ ਕੋਈ ਜਾਣ ਨਹੀਂ ਸਕਦਾ। ਤੇ ਸਾਡੇ ਬਾਬੇ ਨਾਨਕ ਨੇ 500 ਸਾਲ ਪਹਿਲੇ ਰਹਿਤਾ, ਤੇ ਅਸੀਂ ਕਿੰਨੇ ਕੁ ਵਿਗਿਆਨੀ ਬਣ ਗਏ ਅੱਜ? ਸਾਡੇ ਤੇ ਲਾਹਨਤਾਂ ਹੀ ਪੈਣੀਆਂ, ਸਾਡੇ ਘਰ ਨਸ਼ਾ ਹੀ ਹੋਣਾ ਆ, ਸਾਡੇ ਧੀਆਂ ਪੁੱਤਰ ਕਹਿਣੇ ਤੋਂ ਬਾਹਰ ਹੀ ਹੋਣੇ ਆ ਕਿ ਜਦੋਂ ਆਪਾਂ ਆਪਣੇ ਗੁਰੂ ਦੀ ਮੰਨੀ ਨਹੀਂ। ਜਿਹੜਾ ਆਪਣੇ ਗੁਰੂ ਦੀ ਮੰਨਦਾ ਗੁਰੂ ਪਿਆਰਿਓ, ਪਹਿਲੀ ਗੱਲ ਤੇ ਉਹ ਪਦਾਰਥਾਂ ਤੋਂ ਦੂਰ ਹੋ ਜਾਂਦਾ ਹੈ। ਅਸੀਂ ਜ਼ਰੂਰਤਾਂ ਵਾਸਤੇ ਅਸੀਂ ਕੀ ਕਹਿੰਦੇ ਆ ਵੀ ਗੁਰਦੁਆਰੇ ਆ ਗਏ, ਵਿਆਹ ਹੋਇਆ ਆ ਤੇ ਸਾਡੇ ਘਰ ਮੁੰਡਾ ਹੋ ਜੇ, ਵਿਹਲੇ ਦੇ ਘਰ ਆ ਤੇ ਬਾਬਾ ਨੂੰ ਕੋਈ ਕੰਮ ਦਵਾ ਦੇ। ਇਹੋ ਜਿਹੀਆਂ ਜ਼ਰੂਰਤਾਂ ਲੈ ਕੇ ਤੇ ਆਪਾਂ ਗੁਰਦੁਆਰੇ ਆ ਰਹੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਦੇ ਗੁਰੂ ਜਿੰਨੇ ਵੀ ਤੁਹਾਡੇ ਨੌਕਰ ਲੱਗੇ ਆ ਕਿ ਤੁਹਾਡੀਆਂ ਜ਼ਰੂਰਤਾਂ ਪੂਰੀਆਂ ਕਰਨ। ਤੁਸੀਂ ਆਪਣੇ ਆਪ ਨੂੰ ਉਸ ਕਾਬਲ ਬਣਾਓ, ਮਿਹਨਤ ਕਰਕੇ ਤੁਸੀਂ ਸਭ ਕੁਝ ਕਰ ਸਕਦੇ। ਯੋਗਾ ਕਰੋ, ਆਪਣੇ ਘਰੇ ਕਸਰਤ ਕਰੋ, ਆਪਣੇ ਆਪ ਤੰਦਰੁਸਤ ਰਹੋਗੇ। ਇਹ ਚ ਗੁਰੂ ਮਹਾਰਾਜ ਕੀ ਕਰ ਸਕਦੇ? ਜਦੋਂ ਆਪਾਂ ਪੁੱਠੀਆਂ ਚੁੱਕ ਹੀ ਲਈਆਂ ਤੇ ਉਹਦੇ ਚ ਗੁਰੂ ਮਹਾਰਾਜ ਦਾ ਕੀ ਕਸੂਰ ਹੈ ਭਾਈ? ਕਿ ਆਪਾਂ ਉੱਤੋਂ ਆਉਂਦੇ ਆ 150 ਦੀ ਅਰਦਾਸ ਕਰੋ, ਕੀ ਗੁਰੂ ਮਹਾਰਾਜ ਰਿਸ਼ਵਤਖੋਰੀ ਹੈ? ਪਰ ਅਫਸੋਸ ਅਸੀਂ ਭੁੱਲੇ ਭਟਕੇ ਆ, ਗੁਰਬਾਣੀ ਨੂੰ ਆਪਾਂ ਪੜ੍ਹਦੇ ਨਹੀਂ ਆ। ਬਾਬਾ ਫਰੀਦ ਸਾਹਿਬ ਬੜੀ ਸੋਹਣੀ ਗੱਲ ਕਹਿੰਦੇ ਆ ਕਿ ਜਿਹੜੇ ਕਿ ਆਪਾਂ ਕਹਿ ਦਿੰਦੇ ਨਾ ਸਭ ਕੁਝ ਰੱਬ ਕਰਦਾ ਆ, ਤੇ ਬਾਬਾ ਫਰੀਦ ਜੀ ਆਖਦੇ ਆ ਕਿ ਸਭ ਕੁਝ ਰੱਬ ਨਹੀਂ ਕਰਦਾ ਗੁਰੂ ਪਿਆਰਿਓ, ਬੰਦਾ ਸਭ ਕੁਝ ਆਪ ਕਰਦਾ ਆ। ਸਾਡੇ ਕੋਲ ਦਿਮਾਗ ਹੈ, ਆਪਾਂ ਕਿਹੜੇ ਜਾਨਵਰ ਆ, ਆਪਾਂ ਕਿਹੜੇ ਭੇਡਾਂ ਆ, ਆਪਾਂ ਕਿਹੜੇ ਮੱਛੀਆਂ ਆ, ਆਪਾਂ ਕਿਹੜੇ ਮੱਖਣ ਜਿਹਦੇ ਮੱਛਰ ਆ ਜਿਹਦੇ ਕੋਲ ਦਿਮਾਗ ਨਹੀਂ ਆ। ਸਾਡੇ ਕੋਲ ਦਿਮਾਗ ਆ, ਸਾਨੂੰ ਪਤਾ ਆ ਗਲਤ ਕੀ ਆ, ਸਹੀ ਕੀ ਆ, ਪਰ ਸਾਨੂੰ ਪਤਾ ਹੋਣ ਦੇ ਬਾਵਜੂਦ ਵੀ ਆਪਾਂ ਗਲਤ ਪਾਸੇ ਜ਼ਿਆਦਾ ਤੁਰਦੇ, ਸਹੀ ਪਾਸੇ ਕੋਈ ਤੁਰ ਕੇ ਰਾਜੀ ਨਹੀਂ ਹੈਗਾ। ਆਪਾਂ ਕਹਿੰਦੇ ਆ ਕਿ ਕੋਈ ਸਾਡੇ ਦੁੱਖੜੇ ਦੂਰ ਕਰ ਦੇ, ਸਾਡੇ ਕੋਲ 150 ਲੈ ਕੇ ਤੇ ਅਸੀਂ ਉਹਦੇ 'ਚ ਬੜੇ ਸਫਲ ਹੋ ਜਾਈਏ ਆਪਣੀ ਜ਼ਿੰਦਗੀ 'ਚ। ਪਰ ਇੱਦਾਂ ਨਹੀਂ ਗੁਰੂ ਪਿਆਰੇ ਹੁੰਦਾ। ਜਿੰਨਾ ਚਿਰ ਅਸੀਂ ਆਪਣੇ ਤਨ ਮਨ ਧਨ ਨਾਲ ਤੇ ਜੁੜ ਸਕਦੇ ਹਾਂ, ਪਰ ਸਭ ਤੋਂ ਜ਼ਿਆਦਾ ਕਿ ਮਨ ਨਾਲ ਜੁੜੀਏ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਮਨ ਨਾਲ ਜੁੜੀਏ, ਗੁਰੂ ਮਹਾਰਾਜ ਨੇ ਕਿਹਾ ਕਿ ਆਈ ਪੰਥੀ ਸਗਲ ਜਮਾਤੀ ਮਨ ਜੀਤੇ ਜਗ ਜੀਤ। ਜਿਨ੍ਹਾਂ ਜਿਨ੍ਹਾਂ ਨੇ ਆਪਣੇ ਮਨ ਤੇ ਕਾਬੂ ਕਰ ਲਿਆ, ਜਿਨ੍ਹਾਂ ਜਿਨ੍ਹਾਂ ਨੇ ਆਪਣੇ ਮਨ ਤੇ ਜਿਹੜਾ ਕਹਿ ਲਈਏ ਕਿ ਆਪਣੇ ਮਨ ਨੂੰ ਵੱਸ ਕਰ ਲਿਆ, ਉਹਨਾਂ ਨੂੰ ਕੋਈ ਦੁਨੀਆ ਦੀ ਤਾਕਤ ਤਰੱਕੀ ਕਰਨ ਤੋਂ ਨਹੀਂ ਰੋਕ ਸਕਦੀ, ਅੱਗੇ ਵਧਣ ਤੋਂ ਨਹੀਂ ਰੋਕ ਸਕਦੀ। ਪਰ ਅਫਸੋਸ, ਸਾਡੇ ਗੁਰੂਆਂ ਨੇ ਕਿਹਾ ਜਾਤ ਪਾਤ ਨਹੀਂ ਫੈਲਾਉਣੀ। ਕੋਈ ਮਜ਼ਹਬੀ ਸਿੱਖ ਬਣਿਆ, ਕੋਈ ਰਵਿਦਾਸੀਆ ਸਿੱਖ ਬਣਿਆ, ਕੋਈ ਜੱਟ ਸਿੱਖ ਬਣਿਆ, ਕੋਈ ਕਬੀਰ ਪੰਥੀ ਸਿੱਖ ਬਣਿਆ। ਬੜੇ ਅਫਸੋਸ ਦੀ ਗੱਲ ਆ, ਗੁਰੂਆਂ ਨੇ ਆਖਿਆ ਸੀ ਕਿ ਭਾਈ ਤੁਸੀਂ ਜਾਤ ਪਾਤ ਤੇ ਪਹਿਰਾ ਨਹੀਂ ਦੇਣਾ। ਜਾਤ ਕਾ ਗਰਬ ਨਾ ਕਰ ਮੂਰਖ ਗਵਾਰਾ, ਇਸ ਗਰਬ ਤੇ ਚਲੇ ਬਹੁਤ ਵਿਕਾਰਾ। ਉਹਨਾਂ ਮੂਰਖ ਕਿਹਾ ਜਾਤ ਤੇ ਪਹਿਰਾ ਦੇਣ ਵਾਲਿਆਂ ਨੂੰ। ਉਹਨਾਂ ਕਿਹਾ ਮੂਰਖਾ, ਮਾਣ ਨਾ ਕਰ ਜਾਤ ਦਾ। ਜਾਤਾਂ ਸਿਰਫ ਦੋ ਆ ਜੇ ਮੰਨਣ ਤੇ ਵੇਖੀਏ, ਔਰਤ ਜਾਤ ਤੇ ਮਰਦ ਜਾਤ। ਹੋਰ ਸਭ ਜਾਤਾਂ ਜਿਹੜੀਆਂ ਹੈਗੀਆਂ ਆ, ਉਹ ਜਿਹੜੀਆਂ ਕੀ ਆ ਆਪਣੇ ਫਾਇਦੇ ਲਈ ਬਣਾਈਆਂ ਗਈਆਂ ਆ ਕਿ ਜਿਹੜਾ ਕਿ ਮਾਨਵ ਇਨਸਾਨਾਂ ਨੂੰ ਦਬਾਇਆ ਜਾਵੇ ਸਿਰਫ ਤੋਂ ਸਿਰਫ। ਗੁਰੂ ਪਿਆਰਿਓ, ਵੱਧ ਤੋਂ ਵੱਧ ਗੁਰਬਾਣੀ ਪੜ੍ਹੋ, ਖੰਡੇ ਬਾਟੇ ਦੀ ਪੋਲ ਛਕੋ, ਤੁਹਾਡੇ ਘਰ ਆਟੋਮੈਟਿਕਲੀ ਖੁਸ਼ੀਆਂ ਆਉਣੀਆਂ ਸ਼ੁਰੂ ਹੋ ਜਾਣੀਆਂ ਆ। ਤੁਸੀਂ ਆਪਣੇ ਆਪ ਸੁਖੀ ਹੋ ਜਾਣਾ ਆ ਜਦੋਂ ਤੁਸੀਂ ਗੁਰੂ ਨਾਲ ਜੁੜ ਗਏ, ਆਪਣੇ ਗੁਰੂ ਦੀਆਂ ਗੱਲਾਂ ਮੰਨਣ ਲੱਗ ਪਏ। ਤੁਹਾਡੇ ਬੱਚੇ ਵੀ ਤੰਦਰੁਸਤ ਹੋ ਜਾਣਗੇ, ਸਭ ਕੁਝ ਨਸ਼ਾ ਰਹਿਤ ਹੋ ਜਾਊਗਾ। ਪਰ ਸਿਰਫ ਇੱਕ ਗੱਲ ਆ ਕਿ ਆਪਾਂ ਗੁਰਬਾਣੀ ਨਾਲ ਜੁੜੀਏ, ਗੁਰਬਾਣੀ ਦੀਆਂ ਬਾਤਾਂ ਪਾਈਏ। ਕਿਸੇ ਵੀ ਕਿਤੇ ਵੀ ਖਲੋਤੇ ਆ ਤੇ ਫਾਲਤੂ ਦੀਆਂ ਗੱਲਾਂ ਛੱਡ ਕੇ ਆਪਾਂ ਇੱਕ ਦੂਜੇ ਕੋਲ ਕੋਈ ਚੰਗੀ ਗੱਲ ਸਿੱਖੀਏ, ਨਾ ਕਿ ਆਪਾਂ ਇੱਕ ਦੂਜੇ ਚੁਗਲੀਆਂ ਗਵਾਂਢੀਆਂ ਦੀਆਂ ਤੇ ਗਵਾਂਢੀ ਸਾਡੀਆਂ ਕਰੀ ਜਾਣ, ਤੇ ਇੱਕ ਦੂਜੇ ਨੂੰ ਭੰਡਣ ਦੀ ਬਜਾਏ ਆਪਾਂ ਆਪਣਾ ਆਪ ਸਵਾਰੀਏ। ਕਿਉਂਕਿ ਜਦੋਂ ਮੈਂ ਸੁਧਰ ਗਿਆ ਤੇ ਮੇਰੇ ਨਾਲ ਹੀ ਜੱਗ ਗਿਆ। ਜਦੋਂ ਮੈਂ ਸੁਧਰ ਗਿਆ, ਤੁਸੀਂ ਸੁਧਰ ਗਏ, ਆਟੋਮੈਟਿਕਲੀ ਸਾਡਾ ਦੇਸ਼ ਵੀ, ਭਾਰਤ ਵੀ ਸੁਧਰ ਜਾਏਗਾ। ਤੇ ਸਿੱਖੀ ਵੀ ਜਿਹੜੀ ਕੀ ਆ, ਸਿੱਖੀ ਜਿਹੜੀ ਸਿੱਖੀ ਵੀ ਆ, ਉਹ ਵੀ ਪ੍ਰਫੁੱਲਿਤ ਹੋਣ ਲੱਗ ਪਏਗੀ। ਸਿੱਖੀ ਸਾਡੇ ਨਾਲ ਆ, ਸਿੱਖੀ ਸਾਡੇ ਸਿਰ ਤੇ ਆ। ਇਹ ਸੋਚੀਏ ਕਿ ਮੈਂ ਸਿੱਖ ਆ, ਜੇ ਮੈਂ ਗਲਤ ਕਰੂੰਗਾ ਤੇ ਮੇਰਾ ਨਾਂ ਨਹੀਂ ਲੱਗਣਾ, ਸਿੱਖਾਂ ਦਾ ਨਾਂ ਲੱਗਣਾ ਆ ਕਿ ਆਹ ਸਿੱਖ ਨੇ ਗਲਤ ਕੀਤਾ ਹੈ, ਉਹ ਸਿੱਖ ਬੇਈਮਾਨ ਹੈ। ਇਹ ਕਰਕੇ ਆਪਾਂ ਜਿੰਨਾ ਹੋ ਸਕਦਾ ਗੁਰੂ ਪਿਆਰਿਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੁਰਬਾਣੀ ਨੂੰ ਅਰਥਾਂ ਸਹਿਤ ਪੜ੍ਹੀਏ, ਕਿਉਂਕਿ ਇਦਾਂ ਨਹੀਂ ਕਿ ਬਾਣੀ ਪੜ੍ਹੀ ਤੇ ਚਮਤਕਾਰ ਹੋ ਜੂ, ਅਸੀਂ ਖੁਸ਼ ਹੋ ਜਾਵਾਂਗੇ। ਅਰਥਾਂ ਸਹਿਤ ਪੜ੍ਹੀਏ, ਸਮਝੀਏ ਗੁਰਬਾਣੀ 'ਚ ਕੀ ਲਿਖਿਆ ਆ, ਸਾਡੀ ਸਮਝ 'ਚ ਪੈਂਦੀ ਆ ਫਿਰ ਮੰਨਿਓ। ਤੇ ਐਵੇਂ ਜੇ ਤੁਸੀਂ ਕਹਿੰਦੇ ਨਾ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ, ਤੇ ਮੈਂ ਕਹਿੰਦਾ ਤੁਸੀਂ ਕੋਈ ਗੁਰੂ ਗ੍ਰੰਥ ਸਾਹਿਬ ਨੂੰ ਨਹੀਂ ਮੰਨਦੇ, ਕਿਉਂਕਿ ਮੰਨਿਆ ਤਾਂ ਹੀ ਜਾਂਦਾ ਆ ਜੇਕਰ ਸਮਝ ਆਵੇ। ਜਦੋਂ ਸਮਝ ਹੀ ਨਹੀਂ ਆਉਂਦੀ ਫਿਰ ਤੁਸੀਂ ਮੰਨਣ ਕੀ ਡਏ ਜੇ? ਇਸ ਕਰਕੇ ਮੰਨਣ ਤੋਂ ਪਹਿਲੇ ਸਮਝਣਾ ਪੈਣਾ ਆ। ਜਦੋਂ ਸਮਝ ਗਏ ਫਿਰ ਮੰਨੋ, ਫਿਰ ਅਮਲ ਕਰੋ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰ ਲਿਓ। ਆਓ ਗੱਜ ਵੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।